ਨਾਮ ਜੀ ਬਾਈ ਗੁਰੂ ਬਾਈ ਗੀ ਕਾ ਖਾਲਸਾ ਬਾਈ ਗੁਰੂ ਜੀ ਕੀ ਫਤਿਹ ਸਾਰ ਸੰਗ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਾਂ ਡੇਰਾ ਬਾਬਾ ਨਾਨਕ ਤੋਂ ਬੋਲ ਰਹੇ ਆ ਆ ਪਿੱਛੇ ਪਾਣੀ ਵੀ ਮਾਰ ਵੇ ਲੋ ਹਟ ਦੇ ਪਾਣੀ ਵੀ ਗੁਰੂ ਪਿਆਰੀ ਸਾਧ ਸੰਗ ਜੀ ਆਪਾਂ ਤੁਹਾਨੂੰ ਅਪੀਲ ਕਰਨਾ ਚਾਹੁੰਦੇ ਆ ਜੀ ਬਹੁਤ ਪੰਜਾਬੀ ਬਹੁਤ ਦੁਨੀਆ ਦੇ ਸੇਵਾ ਕਰ ਰਹੇ ਨੇ ਵੀ ਹਰ ਪੀੜਤਾ ਦੀ ਮਦਦ ਕਰਨੀ ਚਾਹੀਦੀ ਤੇ ਕਰਨੀ ਵੀ ਚਾਹੀਦੀ ਆ ਪਰ ਇੱਥੇ ਤੁਹਾਨੂੰ ਇਹਨਾਂ ਨੂੰ ਨਹੀਂ ਪਤਾ ਵੀ ਕਿੰਨੀ ਨਜਾਇਜ਼ ਹੋ ਰਹੀ ਆ ਜਿੰਨਾ ਵੀ ਰਾਸ਼ਨ ਆ ਰਿਹਾ ਵਾ ਸਾਰੇ ਮੇਨ ਰੋਡ ਤੇ ਆ ਰਹੇ ਨੇ ਮੇਨ ਰੋਡ ਤੇ ਜਿੰਨੇ ਵੀ ਘਰ ਨੇ ਸਾਰੇ ਰੱਜ ਗਏ ਨੇ ਜਿਹੜੇ ਲਿੰਕ ਰੋਡ ਦੇ ਪਿੰਡ ਨੇ ਡੇਰੇ ਨੇ ਉਹਨਾਂ ਦੀ ਘਾਇ ਦੀ ਘਾਇ ਕੋਈ ਚੀਜ਼ ਨਹੀਂ ਪਹੁੰਚੀ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋਡ ਆ ਤੇ ਭੇਖ ਵਿੱਚ ਗਾਂ ਵੀ ਪੰਜ ਦਾ ਦਿਨ ਲੋੜ ਆ ਇਸ ਕਰਕੇ ਤੁਹਾਨੂੰ ਅਪੀਲ ਕੀਤੀ ਜਾਂਦੀ ਆ ਕਾਲੀ ਨਾ ਕਰੋ ਹੌਲੀ ਹੌਲੀ ਆਓ ਤੇ ਲੋਡ ਬੰਦਾ ਜਿਗਾ ਪਚਾਓ ਮੇਨ ਰੋਡ ਤੇ ਲਿੰਕ ਰੋਡ ਤੇ ਜਿਹੜੇ ਪਿੰਡ ਨੇ ਨਾ ਉਹਨਾਂ ਪਿੰਡਾਂ ਜਿਹਾ ਜੇ ਪਾਣੀ ਆ ਟਰੈਕਟਰ ਟਰਾਲੀ ਨਹੀਂ ਜਾ ਸਕਦਾ ਕਿੰਨਾ ਦੇ ਜ਼ਿਆਦਾ ਲੋੜ ਆ ਪਛੂਆਂ ਵਾਲੀ ਚਾਰਾ ਜਿੰਨਾ ਆ ਰਿਹਾ ਤੂੜੀ ਆ ਰਹੀ ਸਾਰੀ ਮੇਨ ਰੋਡ ਤੇ ਲੱਥ ਰਹੀ ਆ ਜਿੰਨਾ ਪਿੰਡਾਂ ਜਜੇ ਪਾਣੀ ਆ ਉਹ ਕਿਤਰਾ ਲਵਾ ਲਗੇ ਵੀਰ ਇਹ ਕਰਕੇ ਕਾਲੀ ਨਾ ਕਰੋ ਅਜੇ ਤੁਹਾਡੀ 10 15 ਦਿਨ 20 ਦਿਨ ਹੋ ਸਕਦਾ ਮਹੀਨਾ ਲੋਡ ਪੈ ਜੇ ਜਿੰਨਾ ਹੌਲੀ ਆਓਗੇ ਤੇ ਘੱਟ ਤੋਂ ਘੱਟ ਲੋਕਲ ਆਪਣੇ ਜਿੰਨੇ ਤੁਹਾਡੇ ਰਿਸ਼ਤੇਦਾਰ ਉਹਨਾਂ ਨੂੰ ਫੋਨ ਕਰਕੇ ਆਓ ਉਹ ਤੁਹਾਨੂੰ ਦੱਸਣਗੇ ਵੀ ਕਿਹੜੇ ਪਿੰਡ 'ਚ ਜ਼ਿਆਦਾ ਲੋਡ ਆ ਤੇ ਇੱਕ ਥਾਂ ਇੱਕ ਪਿੰਡ 'ਚ 10-10 ਟਰਾਲੀਆਂ ਚੱਲ ਗਈਆਂ ਨੇ ਜਿਹੜੀਆਂ ਕੀ ਕੱਲ ਇੱਕ ਟਰੱਕ ਆਇਆ ਵਾ ਫੀਡ ਦਾ ਨੀੜ ਦੇ ਟਰੱਕ 'ਚ 500 ਬੋਰੀ ਸੀ 500 ਵਿੱਚੋਂ 50 ਲੋਡਵੰਦਾਂ ਨੂੰ ਗਈਆਂ 450 ਤੋਂ ਦੋਰੀ ਲੋਕਾਂ ਲੈ ਲਈ ਆ ਜਿੰਨਾਂ ਸ਼ਾਮੀ ਪਾ 50 ਦੀ ਵੇਚੀ ਆ ਇਹ ਕਰਕੇ ਵੀ ਦੀ ਕਾਲੀ ਨਾ ਕਰੋ ਲੋਡਵੰਦ ਬਹੁਤ ਨੇ ਇਹਨਾਂ ਨੂੰ ਹੋ ਸਕਦਾ 15 ਦਿਨ ਬਾਅਦ ਪਾਣੀ ਲੈ ਕੇ ਉਹਨਾਂ ਦੇ ਘਰਾਂ ਦੀ ਘੱਜ ਜਾਈਏ ਇਹਨੂੰ ਬਿਸਤਰਿਆਂ ਦੀ ਹਰ ਚੀਜ਼ ਦੀ ਲੋਡ ਪਾਣੀ ਹੈ ਪਸ਼ੂਆਂ ਨੂੰ ਵੀ ਲੋਡ ਪਾਣੀ ਹੈ ਤੇ ਗਰੀਬ ਜਿਹੜਾ ਵਾ ਗਰੀ ਤੇ ਰਹਿੰਦਾ ਆਪਣੇ ਘਰ ਤੇ ਜਿਹੜੇ ਚਾਤਰ ਲੋਕ ਨੇ ਉਹ ਸੜਕਾਂ ਦੇ ਆ ਕੇ ਸੜਕਾਂ ਤੋਂ ਲੋਕਾਂ ਦਾ ਰਾਸ਼ਨ ਇਕੱਠਾ ਕਰੀ ਜਾਂਦੇ ਆ ਜਿਹੜਾ ਵੀਰ ਬਾਹਰੋਂ ਆਉਂਦਾ ਉਹਨੂੰ ਪਤਾ ਨਹੀਂ ਲੱਗਦਾ ਇਹ ਕਿੱਥੇ ਰਾਸ਼ਨ ਪਹੁੰਚਾਉਣਾ ਕੋਸ਼ਿਸ਼ ਇਹ ਕਰੋ ਵੀ ਕਾਲੀ ਨਾ ਕਰੋ ਅਜੇ ਰਾਸ਼ਨ ਦੀ ਅਜੇ ਬਹੁਤ ਜ਼ਿਆਦਾ ਲੋੜ ਆ ਤੇ ਇੱਕ ਇੰਨੀ ਕਿਰਪਾ ਕਰੋ ਵੀ ਆਪਣੇ ਫੋਨ ਕਰਕੇ ਆਓ ਲੋਕਾਂ ਨੂੰ ਉਹ ਤੁਹਾਨੂੰ ਸਹੀ ਟਿਕਾਣੇ ਪਹੁੰਚਾਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ